ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹਰ ਵੇਲੇ ਜਿਹੜੀ ਵੀਡੀਓ ਉਹ ਵੱਖਰੀ ਹੁੰਦੀ ਆ, ਆਪਣੀ ਭਾਸ਼ਾ ਵੀ ਆਪਣੀ ਵੱਖਰੀ ਹੁੰਦੀ ਆ। ਤੇ ਜੋ ਦਿੱਲੀ ਦੇ ਵਿੱਚ ਰਿਜ਼ਲਟ ਆਏ ਨੇ, ਉਹਦੇ ਬਾਬਤ ਗੱਲਬਾਤ ਕਰਾਂਗੇ ਕਿ ਕੀ ਕੁਝ ਹੋਇਆ, ਕਿਉਂ ਹੋਇਆ, ਕਿਉਂ ਅਰਵਿੰਦ ਕੇਜਰੀਵਾਲ ਹਾਰਿਆ, ਇਹਦੇ ਸਬੰਧ ਵਿੱਚ ਗੱਲ ਕਰਦੇ ਆਪਾਂ। ਮੈਂ ਤੁਹਾਨੂੰ ਇੱਥੇ ਇੱਕ ਇਹ ਦੱਸ ਦੇਵਾਂ, ਮੈਂ 6 ਤਰੀਕ ਨੂੰ ਕਹਿ ਦਿੱਤਾ ਸੀ ਕਿ ਭਾਈ ਅਰਵਿੰਦ ਕੇਜਰੀਵਾਲ ਹਾਰ ਰਿਹਾ ਗਾ, ਕਿ ਜਾਣੀ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਉੱਥੇ ਪੱਤਾ ਸਾਫ਼ ਹੋ ਰਿਹਾ ਗਾ। ਇਹ ਮੇਰੀ ਜਾ ਕੇ ਤੁਸੀਂ 6 ਤਰੀਕ ਦੀ ਜਿਹੜੀ ਵੀਡੀਓ ਆ ਮੈਂ ਪਾਈ ਸੀ, ਉਹ ਚੈੱਕ ਕਰ ਸਕਦੇ ਹੋ, ਮੇਰੇ YouTube channel Punjabi Virsa TV ਤੇ ਪਈ ਆ। ਇਹ ਮੈਂ ਪਹਿਲਾਂ ਖੁਲਾਸਾ ਕਰ ਦਿੱਤਾ ਸੀ, ਪਰ ਇੱਕ ਬੰਦਾ ਸੀ ਜਿਹੜਾ, ਉਹਨੇ ਕਮੈਂਟ ਬੁਰੀ ਤਰ੍ਹਾਂ ਲਿਖਿਆ ਮੈਨੂੰ, ਬੜੀ ਨਮਾਸਕ ਭਾਸ਼ਾ ਦੇ ਵਿੱਚ, ਬਦਲਖੋਰੀ ਦੇ ਭਾਸ਼ਾ ਦੇ ਵਿੱਚ, ਜਾਣੀ ਕਿ ਉਹਨੇ ਮੈਨੂੰ ਬਹੁਤ ਬੁਰਾ ਕਮੈਂਟ ਲਿਖਿਆ। ਚਲੋ ਆਪਾਂ ਕਿਸੇ ਦਾ ਗੁੱਸਾ ਨਹੀਂ ਕਰਦੇ ਕਿ ਹਰ ਇੱਕ ਦੀਆਂ ਭਾਵਨਾ ਜੁੜੀਆਂ ਹੁੰਦੀਆਂ ਨੇ। ਕਹਿੰਦਾ 8 ਤਰੀਕ ਦਾ ਦੇਖ ਲੈ, ਤੂੰ ਪਹਿਲੇ ਹੀ ਦੱਸੀ ਜਾਂਦਾ ਗਾ। ਮੈਂ ਕਹਿ ਦਿੱਤਾ ਸੀ ਕਿ ਮੈਨੂੰ ਪਹਿਲੇ ਹੀ ਪਤਾ ਲੱਗ ਚੁੱਕਿਆ ਸੀ ਕਿ ਭਾਈ ਇੱਥੇ BJP ਜਿਹੜੀ ਆ ਉਹ ਜਿੱਤੇਗੀ ਤੇ ਆਮ ਆਦਮੀ ਪਾਰਟੀ ਹਾਰੇਗੀ। ਇਹਦਾ ਹਾਰਨ ਦਾ ਕੀ ਕਾਰਨ ਬਣਿਆ, ਉਹ ਵੀ ਤੁਹਾਨੂੰ ਦੱਸੂੰਗਾ। ਪਹਿਲਾਂ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਗੱਲ ਦੱਸ ਦੇਵਾਂ ਕਿ ਉੱਥੇ BJP ਦੀ ਸਰਕਾਰ ਬਣ ਗਈ ਆ, ਜਿਹੜੀ ਕਿ ਦਿੱਲੀ ਦੇ ਵਿੱਚ BJP ਦੀ ਸਰਕਾਰ ਬਣ ਚੁੱਕੀ ਆ ਤੇ ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ ਹਾਰ ਚੁੱਕਿਆ ਹੈਗਾ। ਖੁਦ ਆਪ ਅਰਵਿੰਦ ਕੇਜਰੀਵਾਲ ਹਾਰ ਚੁੱਕਿਆ ਹੈਗਾ। ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਉਹ ਵੀ ਹਾਰ ਚੁੱਕੇ ਨੇ। ਜਾਣੀ ਕਿ ਇਹਨਾਂ ਦੇ ਵੱਡੇ ਵੱਡੇ ਨੇਤਾ ਹਾਰ ਚੁੱਕੇ ਨੇ। ਦਿੱਲੀ ਦੇ ਵਿੱਚ ਰਿਕਾਰਡ ਤੋੜ ਦੇ ਵੋਟਾਂ ਦੇ ਨਾਲ BJP ਦੀ ਸਰਕਾਰ ਬਣ ਗਈ ਆ। ਤੇ ਸਿਰਫ ਆਪਾਂ ਕਹਿ ਦਈਏ ਕਿ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਨੂੰ ਸਿਰਫ 23 ਸੀਟਾਂ ਮਿਲੀਆਂ ਨੇ, ਜਾਣੀ ਕਿ 47 ਸੀਟਾਂ BJP ਨੂੰ, ਭਾਜਪਾ ਨੂੰ ਮਿਲ ਚੁੱਕੀਆਂ ਨੇ। ਕਾਂਗਰਸ ਦਾ ਜਿਹੜਾ ਖਾਤਾ ਨਹੀਂ ਖੁੱਲ੍ਹਿਆ, ਨਾ ਕੋਈ ਆਜ਼ਾਦ ਉਮੀਦਵਾਰ ਜਿੱਤਿਆ ਗਾ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ BJP ਤੇ ਆਮ ਆਦਮੀ ਵਿਚਾਲੇ ਟੱਕਰ ਆ, ਪਰ ਇਹਦੇ ਮੈਂ ਤੁਹਾਨੂੰ ਇਹ ਖੁਲਾਸਾ ਵੀ ਕਰ ਦਿੱਤਾ ਸੀ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਪੱਤਾ ਸਾਫ਼ ਹੋ ਰਿਹਾ ਕਿ ਹਾਰ ਰਹੀ ਆ। ਉਹ ਗੱਲ ਜਿਹੜੀ ਅੱਜ ਜੱਗ ਜ਼ਾਹਰ ਹੋ ਗਈ ਆ, ਤੁਹਾਡੇ ਸਾਹਮਣੇ ਆ।
ਕਿ ਰਿਜ਼ਲਟ ਆ ਚੁੱਕਿਆ ਗਾ। ਜਿਹੜੇ ਕਹਿੰਦੇ ਸੀ 8 ਤਰੀਕ ਦੇਖ ਲਈਂ, 8 ਤਰੀਕ ਦਾ ਇੰਤਜ਼ਾਰ ਤਾਂ ਕਰ ਲਾ, ਤੂੰ ਪਹਿਲੇ ਹੀ ਕਹੀ ਜਾਂਦਾ ਗਾ ਵੀ ਹਾਰ ਗਈ। ਕਹਿੰਦੇ ਆਮ ਆਦਮੀ ਪਾਰਟੀ ਨਹੀਂ ਹਾਰਦੀ, ਅਸੀਂ ਚੌਥੀ ਵਾਰ ਸਰਕਾਰ ਬਣਾਵਾਂਗੇ। ਕਿਉਂ ਹਰ ਇੱਕ ਦੇ ਦਾਅਵੇ ਹੁੰਦੇ ਆ। ਤੇ ਪੰਜਾਬ ਦਾ ਮੁੱਖ ਮੰਤਰੀ ਨੇ ਬੜਾ ਉੱਥੇ ਆਪਦਾ ਸਾਰਾ ਦਿੱਲੀ ਬਿਸਤਰਾ ਚੱਕ ਕੇ ਜਿਹੜਾ ਉੱਥੇ ਲੈ ਕੇ ਗਿਆ, ਬੜਾ ਪ੍ਰਚਾਰ ਕੀਤਾ। ਬੜੀ ਮੁੱਖ ਮੰਤਰੀ ਨੂੰ ਉਮੀਦ ਸੀ ਕਿ ਮੇਰੇ ਭਾਸ਼ਣ ਦੇ ਨਾਲ ਹੀ ਜਿਹੜੀ ਕਿ ਦਿੱਲੀ ਪਾਰਟੀ ਜਿੱਤੂਗੀ, ਪਰ ਹੋਇਆ ਉੱਥੇ ਜਿਹੜਾ ਕਿ ਬੁਰੀ ਤਰ੍ਹਾਂ ਹਾਰ ਹੋਈ ਆ, ਸਿਰਫ 23 ਸੀਟਾਂ ਮਿਲੀਆਂ ਨੇ। ਦੂਸਰੀ ਗੱਲ ਇੱਥੇ ਇੱਕ ਹੋਰ ਆ ਮੁੱਦਾ, ਪ੍ਰੋਫੈਸਰ ਦਵਿੰਦਰਪਾਲ ਸਿੰਘ ਦਾ ਭੁੱਲਰ ਦਾ ਮੁੱਦਾ, ਅਰਵਿੰਦ ਕੇਜਰੀਵਾਲ ਨੇ ਮੁੱਖ ਮੰਤਰੀ ਹੁੰਦੇ ਸਾਈਨ ਨਹੀਂ ਕੀਤੇ ਸੀ। ਦੂਸਰਾ, ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਭੇਜਣਾ, ਭਾਈ ਅੰਮ੍ਰਿਤਪਾਲ ਸਿੰਘ ਤੇ NSA ਲਗਾਉਣਾ, ਭਾਈ ਅੰਮ੍ਰਿਤਪਾਲ ਸਿੰਘ ਤੇ UAPA, ਯੂਆਪਾ ਕਾਨੂੰਨ ਲਗਾਉਣਾ, ਇਹ ਸਾਰੀਆਂ ਗੱਲਾਂ ਤਹਿਤ ਜਿਹੜੀਆਂ ਕਿ ਆਮ ਆਦਮੀ ਪਾਰਟੀ ਦਾ ਹਾਰਨ ਦਾ ਰੀਜਨ ਬਣਿਆਗਾ। ਅੱਜ ਮੰਨੇ ਕੋਈ ਨਾ ਮੰਨੇ, ਪਰ ਜਿੰਨੀ ਸਿੱਖ ਕੌਮ ਦੀ ਵੋਟ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਤੇ ਪਈ ਆ, ਨਾ ਕਿਸੇ ਨੂੰ ਪਈ ਆ ਤੇ ਨਾ ਹੀ ਕਦੇ ਪੈਣੀ ਆ ਤੇ ਨਾ ਹੀ ਗਾਹਾਂ 2027 ਦੇ ਤੱਕ। ਤੁਸੀਂ ਜਿਹੜੇ ਅੱਜ ਸਮੀਕਰਨ ਰਿਜ਼ਲਟ ਦਿੱਲੀ ਦੇ ਵਿੱਚ ਆਏ ਨੇ, ਸੇਮ ਉਹੀ ਰਿਜ਼ਲਟ ਤੁਹਾਨੂੰ ਪੰਜਾਬ ਦੇ ਵਿੱਚ 2027 ਦੇ ਵਿੱਚ ਵੇਖਣ ਨੂੰ ਮਿਲਣਗੇ। ਇਹ ਵੀ ਇੱਕ ਵੱਡਾ ਖੁਲਾਸਾ ਹੈਗਾ, ਮੈਂ ਤੁਹਾਨੂੰ ਅੱਜ ਹੀ ਖੁਲਾਸਾ ਕਰ ਦਿੱਤਾ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨਹੀਂ ਬਣੇਗੀ। ਜਿਸ ਦੀ ਮਰਜ਼ੀ ਬਣ ਜੇ ਸਰਕਾਰ, ਪਰ ਆਮ ਆਦਮੀ ਪਾਰਟੀ ਸਰਕਾਰ ਨਹੀਂ ਬਣੇਗੀ। ਉੱਥੇ ਵੀ ਜਿਹੜਾ ਕਿ ਬੜੇ ਬੜੇ ਥੰਮ ਡਿੱਗਣਗੇ। ਤੇ ਅੱਜ ਜਿਹੜਾ ਆਮ ਆਦਮੀ ਪਾਰਟੀ ਸਰਕਾਰ, ਖੁਦ ਅਰਵਿੰਦ ਕੇਜਰੀਵਾਲ ਹਾਰ ਗਿਆ, ਜਿਹੜਾ ਕਿ ਤਿੰਨ ਵਾਰੀ ਮੁੱਖ ਮੰਤਰੀ ਬਣਿਆ, ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਉਹ ਹਾਰ ਗਿਆ ਤੇ ਬੜੇ ਬੜੇ ਇਹਨਾਂ ਦੇ ਜਿਹੜੇ ਹੋਰ ਕਨਵੀਨਰ ਸੀ ਉਹ ਹਾਰ ਚੁੱਕੇ ਨੇ। ਜਾਣੀ ਕਿ ਹੁਣ ਬੁਰੀ ਤਰ੍ਹਾਂ ਹਾਰ, ਦਿੱਲੀ ਦੇ ਵਿੱਚ ਹਾਰ ਹੋਣ ਤੋਂ ਬਾਅਦ ਹੁਣ ਅਰਵਿੰਦ ਕੇਜਰੀਵਾਲ ਦਾ ਇੱਕ ਨਿਸ਼ਾਨਾ ਰਹਿ ਗਿਆ, ਉਹ ਕਰੂਗਾ ਹੁਣ ਭਗਵੰਤ ਮਾਨ ਦੀ ਕੁਰਸੀ ਤੇ ਹਮਲਾ। ਭਗਵੰਤ ਮਾਨ ਦੀ ਕੁਰਸੀ ਨੂੰ ਹਥਿਆਉਣ ਦੇ ਲਈ ਉਹ ਵਰਤੂਗਾ ਹੱਥਕੰਡੇ। ਹੁਣ ਦੇਖਿਆ ਪੰਜਾਬ ਦੇ ਵਿੱਚ ਕਿਵੇਂ ਅਰਵਿੰਦ ਕੇਜਰੀਵਾਲ ਭੁਚਾਲ ਪਾਉਂਦਾ, ਕਿਸ ਤਰ੍ਹਾਂ ਭਗਵੰਤ ਮਾਨ ਤੋਂ ਅਸਤੀਫੇ ਦੀ ਮੰਗ ਕਰੂਗਾ, ਕਿਸ ਤਰ੍ਹਾਂ ਦਿੱਲੀ ਵਾਲੇ ਪੰਜਾਬ ਤੇ ਹਾਵੀ ਹੋਣਗੇ, ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ। ਇਹ ਵੀ ਤੁਹਾਨੂੰ ਮੈਂ ਖੁਲਾਸੇ ਕਰ ਦਿੱਤੇ ਆ, ਇਸ ਵੀਡੀਓ ਨੂੰ ਚਾਹੇ ਸਾਂਭ ਕੇ ਰੱਖ ਲਿਓ।
ਕਿ ਲੱਗਦਾ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ ਘਸਮਾਨ ਪਊਗਾ, ਜਾਣੀ ਕਿ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾਊਗਾ। ਜਿਸ ਤਰ੍ਹਾਂ ਪੰਜਾਬ ਦਾ ਪ੍ਰਧਾਨ ਅਮਨ ਅਰੋੜਾ, ਜਿਸ ਤਰ੍ਹਾਂ ਭਗਵੰਤ ਮਾਨ ਤੋਂ ਪ੍ਰਧਾਨਗੀ ਖੋਹੀ ਗਈ ਆ, ਉਸ ਤਰ੍ਹਾਂ ਹੀ ਜਿਹੜਾ ਕਿ ਕੁਰਸੀ ਵੀ ਹੈ ਜਿਹੜੀ ਮੁੱਖ ਮੰਤਰੀ ਦੀ, ਉਹ ਵੀ ਖੋਹੀ ਜਾਊਗੀ। ਇਹ ਵੀ ਤੁਸੀਂ ਆਉਣ ਵਾਲੇ ਹਫ਼ਤੇ 10 ਦਿਨਾਂ ਦੇ ਅੰਦਰ ਅੰਦਰ ਤੁਹਾਨੂੰ ਪਤਾ ਲੱਗ ਜਾਊਗਾ ਕਿ ਕੀ ਕੁਝ ਹੋਊਗਾ। ਦੇਖੋ, ਹਾਰ ਜਿੱਤਣਾ ਇਹ ਮਾਇਨੇ ਨਹੀਂ ਰੱਖਦਾ, ਪਰ ਜਿਸ ਤਰ੍ਹਾਂ ਕਹਿ ਰਹੇ ਸੀ ਕਿ ਅਸੀਂ ਚੌਥੀ ਵਾਰ ਸਰਕਾਰ ਬਣਾਵਾਂਗੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਹੰਕਾਰ ਮਾੜਾ ਹੁੰਦਾ। ਕਿਸੇ ਤੇ ਜ਼ੁਲਮ ਕਰਨਾ, ਤਸ਼ੱਦਦ ਕਰਨਾ, ਕਿਸੇ ਨੂੰ ਜੇਲ੍ਹਾਂ ਦੇ ਵਿੱਚ ਬਿਨਾਂ ਕਸੂਰੇ ਡੱਕਣਾ ਬਹੁਤ ਵੱਡਾ ਪਾਪ ਹੁੰਦਾ ਗਾ ਇਹ। ਹੰਕਾਰ ਨੂੰ ਮਾਰ ਪੈਂਦੀ ਆ, ਅੱਤ ਤੇ ਅੰਤ ਦਾ ਬੈਰ ਹੁੰਦਾ ਗਾ, ਭਗਵੰਤ ਮਾਨ ਖੁਦ ਕਹਿੰਦਾ ਰਿਹਾ। ਤੇ ਅੱਜ ਸੀਸਾ ਜਿਹੜਾ ਉਹ ਸਾਹਮਣੇ ਆ ਚੁੱਕਿਆ ਗਾ। ਜਿਹੜਾ ਹਾਲ ਅੱਜ ਅਰਵਿੰਦ ਕੇਜਰੀਵਾਲ ਦਾ, ਆਮ ਆਦਮੀ ਪਾਰਟੀ ਦਾ ਜਿਹੜਾ ਦਿੱਲੀ ਦੇ ਵਿੱਚ ਹੋਇਆ ਗਾ, ਤੇ ਇਹ ਤੋਂ ਜਿਹੜਾ ਸਬਕ ਲੈਣਾ ਚਾਹੀਦਾ ਹੈਗਾ ਭਗਵੰਤ ਮਾਨ ਨੂੰ ਕਿ ਪੰਜਾਬ ਦੇ ਵਿੱਚ ਜਿੰਨੇ ਬੰਦੀ ਸਿੰਘ ਬਣਾਏ ਨੇ, ਉਹਨਾਂ ਨੂੰ ਜੇਕਰ ਤੁਰਤ ਪੈਰ ਛੱਡ ਦੇਵੇ, ਭਾਈ ਅੰਮ੍ਰਿਤਪਾਲ ਸਿੰਘ ਤੇ NSA ਨੂੰ ਖਤਮ ਕਰ ਦੇਵੇ, ਜਿਹੜਾ UAPA ਲਾਇਆ ਹੈਗਾ ਉਹ 'ਤੇ, ਕਿ ਉਹਦੇ ਉੱਤੇ ਜਿਹੜੀ UAPA ਲੱਗਿਆ ਹੈਗਾ, ਉਹ 'ਤੇ ਇਨਕੁਆਇਰੀ ਕੀਤੀ ਜਾਵੇ। ਜੇਕਰ ਸੱਚ ਹੁੰਦਾ ਤਾਂ ਭਾਈ ਤੁਸੀਂ ਲਾ ਦਿਓ, ਪਰ ਜੇਕਰ ਇਨਕੁਆਇਰੀ ਦੇ ਵਿੱਚ ਝੂਠ ਸਾਬਤ ਹੁੰਦਾ ਗਾ ਤਾਂ ਉਸ ਨੂੰ ਬਰੀ ਕੀਤਾ ਜਾਵੇ। ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਪਹਿਲਾਂ ਬਰੀ ਕਰ ਦਿਓ, ਅਸੀਂ ਕਹਿੰਦੇ ਹਾਂ ਕਿ ਸੱਚ ਝੂਠ ਦਾ ਨਿਤਾਰਾ ਹੋਣਾ ਜ਼ਰੂਰੀ ਚਾਹੀਦਾ ਗਾ ਕਿ ਏਜੰਸੀਆਂ ਕੇਂਦਰ ਤੁਹਾਨੂੰ ਖਰੀਦ ਕੇ ਅੱਜ ਕੇਂਦਰ ਹੀ ਤੁਹਾਡੇ ਉੱਤੇ ਹਾਵੀ ਹੋ ਚੁੱਕੀ ਆ। ਅੱਜ ਕੇਂਦਰ ਨੇ ਤੁਹਾਨੂੰ ਵਗਾ ਕੇ ਪਰਾਂ ਮਾਰਿਆ। ਤੇ ਇਹ ਬੜੀਆਂ ਗੱਲਾਂ ਸੋਚ ਤੇ ਵਿਚਾਰਨ ਵਾਲੀਆਂ ਨੇ, ਪਰ ਕਈ ਲੋਕਾਂ ਨੂੰ ਦੁੱਖ ਲੱਗਦਾ ਫਿਰ, ਜਾਣੀ ਕਿ ਮੈਂ ਪਹਿਲਾਂ ਵੀ ਕਹਿੰਦਾ ਰਹਿੰਦਾ ਕਿ ਚਲੂਣੇ ਲੜਨ ਲੱਗ ਜਾਂਦੇ ਆ, ਮਿਰਚਾਂ ਲੜਨ ਲੱਗ ਜਾਂਦੀਆਂ ਨੇ, ਗੱਲਾਂ ਸੁਣੀਆਂ ਨਹੀਂ ਜਾਂਦੀਆਂ ਸੱਚ। ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਬਲੀ ਦਾ ਬੱਕਰਾ ਬਣਾ ਛੱਡਿਆ ਗਾ, ਹਰ ਇੱਕ ਚੀਜ਼ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੋੜੀ ਜਾ ਰਹੀ ਆ। ਇਹ ਪੰਜਾਬ ਦਾ ਤੋਂ ਜਿਹੜੀ ਅੱਗ ਅੰਗਿਆਰੀ ਉੱਡਦੀ ਉੱਡਦੀ ਦਿੱਲੀ ਦੇ ਵਿੱਚ ਪਹੁੰਚੀ ਆ। ਅੱਜ ਦਿੱਲੀ ਦੀ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਨੇ, ਉਹ ਅਰਵਿੰਦ ਕੇਜਰੀਵਾਲ ਖੁਦ ਹਾਰਿਆ, ਉਹਦੇ ਬੜੇ ਬੜੇ ਲੀਡਰ ਹਾਰੇ ਨੇ, ਤੇ ਇਸ ਨੂੰ ਲੈ ਕੇ ਇਹਨਾਂ ਨੂੰ ਸਬਕ ਸਿੱਖਣ ਦੀ ਜ਼ਰੂਰਤ ਆ। ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।